ਜਦ ਵੀ ਕਿਸੇ ਦੀ ਮਜ਼ਬਦ ਦੇ ਨਾਂ ਤੇ ਧਰਮ ਦੇ ਨਾਂ ਤੇ ਸੁਰਤ ਰੁਕਦੀ ਹੈ ਕਠੋਰ ਹੋ ਜਾਂਦਾ ਹੈ ਸ਼ਾਇਦ ਰਾਜਨੀਤਿਕ ਨਾਲੋਂ ਕਿ ਜ਼ਿਆਦਾ ਹੋ ਜਾਂਦਾ ਹੈ ਬਹੁਤ ਅੰਧਾ ਹੋ ਜਾਂਦਾ ਹੈ ਬਿਲਕੁਲ ਅੰਨਾ ਹੋ ਜਾਂਦਾ ਹੈ ਜਿਵੇਂ ਮੁਸਲਮਾਨ ਹੋਏ ਔਰ ਜਿਸ ਤਰ੍ਹਾਂ ਦੇ ਜ਼ੁਲਮ ਗੁਰੂ ਘਰ ਦੇ ਤੇ ਢਾਏ ਜੈਸੇ ਕਿ ਬ੍ਰਾਹਮਣ ਹੋਏ ਬਾਈਧਾਰ ਦੇ ਰਾਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਤਾਂ ਜ਼ਿੰਦਗੀ ਬੈਰ ਕਮਾਉਂਦੇ ਰਹੇ ਔਰ ਇੱਕ ਨੁਕਤਾ ਹੋਰ ਵੀ ਤੁਹਾਡੇ ਸਾਹਮਣੇ ਰੱਖਾਂ ਕਹਿੰਦੇ ਨੇ ਜਿਹੜੇ 17 ਜੱਜ ਬੈਠੇ ਸਨ ਸੂਬਾ ਸਰਹੰਦ ਦੀ ਕਚਾਈ ਦੇ ਵਿੱਚ ਸਭ ਤੋਂ ਪਹਿਲੇ ਵਜੀਦ ਖਾਨ ਨੇ دیਵਾਨ ਸੁਚਾਨੰਦ ਤੋਂ ਪੁੱਛਿਆ ਤੂੰ ਦੱਸ ਇਨ੍ਹਾਂ ਬੱਚਿਆਂ ਦਾ ਕੀ ਕਰੀਏ ਉਹਨੇ ਆਖਿਆ ਇਹ ਫਰਜ਼ੰਦੇ ਮਾਂ ਰਸਤ ਇਹ ਸ਼ਬਦ ਲਿਖੇ ਨੇ ਮਾਰ ਕਹਿੰਦੇ ਨੇ ਸੱਤ ਨੂੰ ਪਰਸ਼ੀਅਨ ਵਿੱਚ ਸਪਲਈ ਸ਼ਬਦ ਹੈ ਮਾਰ ਇਹ ਫਰਜ਼ੰਦ-ਏ-ਮਾਰਸ ਫਰਜ਼ੰਦ ਕਹਿੰਦੇ ਨੇ ਲੜਕੇ ਆਨੋਂ ਬੱਚੇ ਇਹ ਸੱਪ ਦੇ ਬੱਚੇ ਨੇ دیਵਾਨ ਸੁਚਾਨੰਦ ਉਹਦੇ ਬੋਲ ਇਹ ਫਰਜ਼ੰਦ-ਏ-ਮਾਰਸ ਇਹ ਸੱਪ ਦੇ ਬੱਚੇ ਨੇ ਇਹ ਵੱਡੇ ਹੋ ਕੇ ਡੰਗ ਮਾਰਨ ਇਹਨਾਂ ਦਾ ਸਿਰ ਅਜੇ ਇਹ ਕੁਚਲ ਦੇਵਾ ਕਮਾਲ ਹੈ ਸੁਚਾਨੰਦ ਬ੍ਰਾਹਮਣ ਕਿਤਾ ਪੜਨ ਵਾਲਾ ਮੂਰਤੀ ਦੀ ਪੂਜਾ ਕਰਨ ਵਾਲਾ ਮਾਲਾ ਫੇਰਨ ਵਾਲਾ ਤਿਲਕ ਲਾਣ ਵਾਲਾ ਜਨੇ ਉਹ ਪਹਿਨਣ ਵਾਲਾ ਹੈਰਾਨਗੀ ਐਲਾ ਧਾਰਮਿਕ ਬੰਦਾ ਇੰਨਾ ਕਠੋਰ ਕਿ ਕਮੈਂ ਆਪਣੇ ਢੰਗ ਨਾਲ ਜਦ ਇਤਿਹਾਸ ਪੜਦਾ ਤੇ ਹੈਰਾਨ ਹੋ ਜਾਂਦਾ ਧਾਰਮਿਕ ਬੰਦਿਆਂ ਦੇ ਫੈਸਲੇ ਧਾਰਮਿਕ ਮਨੁੱਖਾਂ ਦੀ ਇਹ ਸੋਚਣੀ ਦੀਵਾਨ ਵਿੱਚ ਬੈਠਾ ਸੀ ਸਭਾ ਵਿੱਚ ਬੈਠਾ ਸੀ ਕਚਹਿਰੀ ਵਿੱਚ ਬੈਠਾ ਸੀ ਤਿਲਕ ਲਾ ਕੇ ਜਨਉ ਪੈ ਨਹੀਂ ਆਇਆ ਸਵੇਰੇ ਸਵੇਰੇ ਤਾਜ਼ੀ ਪੂਜਾ ਪਾਠ ਕਰਕੇ ਆਇਆ ਹੈ ਬੈਠਾ ਤੇ ਵਜੀਦ ਖਾਨ ਪੁੱਛਦਾ ਦਸੋ ਤੂੰ ਦੱਸ ਪਹਿਲੇ ਇਸ ਬੱਚਿਆਂ ਦਾ ਕੀ ਕਰੀਏ ਕਾਜ਼ੀ ਦਾ ਫੈਸਲਾ ਤੇ ਆਖਰੀ ਸੀ ਹੁਣ ਡੋਲਣ ਵੀ ਕੋਈ ਲੋੜ ਨਹੀਂ ਦੀਵਾਰ ਦੇ ਚ ਜਣੇ سچانند این مارست اے ای سپ بچے نے مار کہنے کہ سپ نے کلگی بھی پتا چل گیا میرے بچیا سپ کا بچہ آکھے میرے بچے نپ سپ آکھے آپ سن کے حیران ہو گئے کلگی دھر نے یہ شبد قبول کر لے زفر نامے درج نے میں تھوڑے سامنے رکھا جڑا سفر نامہ ہے اورنگ نو ادے بول سری مکواک پادشاہی دسمی چے مغبی کے اگر خاموشاں کونی کے آتش دمارا پھر روزاں کونی چہا شد کے چون بچ گاں خوشتا چار کے باقی بان دست پیچی دامار مار کنن سپنوں کلگی در پادشاہ کنن کی ہویا اے اورنگزیب ਤੋ ਮੇਰੇ ਚਾਰ ਬੱਚੇ ਮਾਰ ਦਿੱਤੇ ਚਹਾ ਸੁਦਕੀ ਹੋਇਆ ਚਹਾ ਸੁਦਕੇ ਚੋਂ ਬੱਚੇ ਗਾਂ ਖੁਸਤਾ ਝਾੜ ਕਿ ਬਾਕੀ ਬਮਾਨ ਰਸਤ ਪੇਜੀਦਾ ਮਾਰ ਅਜੇ ਪੇਜੀਦਾ ਸਭ ਮੌਜੂਦ ਹੈ ਪਤਾ ਨਹੀਂ ਇਸ ਤਰ੍ਹਾਂ ਦੇ ਕਿਤਨੇ ਬੱਚਿਆਂ ਨੂੰ ਜਨਮ ਦੇਵੇਗਾ ਅਜੇ ਪੇਜੀਦਾ ਸਭ ਨੇ ਮੌਜੂਦ ਹੈ ਤੁਹਿਆ ਨ ਸਮਝ ਨਹੀਂ ਕਿ ਚਾਰ ਸਭ ਦੇ ਬੱਚੇ ਮਾਰ ਦਿੱਤੇ ਨੇ ਨਹੀਂ ਇਹ ਤਨੋ ਯਾਦ ਹੋਣਾ ਚਾਹੀਦਾ ਹੈ ਕਿ ਜ਼ਫਰਨਾਮਾ ਸਲੀ ਮੁਕਵਾਕ ਪਾਦਸ਼ਾਹੀ ਦਸਮੀ ਚਾਹ ਸੁਧ ਕੇ ਜੋਂ ਬੱਚੇ ਗਾਂ ਪੁੱਛਤਾ ਚਾਰ ਕਿ ਬਾਕੀ ਬਮਾਨ ਦਸ ਤੋ ਪੇਚੀਦਾ ਮਾਰ ਅਜੇ ਪੇਚੀਦਾ ਸੱਪ ਮੌਜੂਦ ਹੈ ਮੈਂ ਇਸ ਨੂੰ ਹੋਰ ਰੂਪਿ ਚਲੇ ਬਿ ਚਲੋ دیਵਾਨ ਸੋਚਾਨੰਦ ਨੇ ਕਹਿ ਦਿੱਤਾ ਹੀ ਫਰਜ਼ੰਦ ਮਹਾਰਸ ਇਸ ਸੱਪ ਦੇ ਬੱਚੇ ਨੇ ਪਰ ਕਲਗੀਧਰ ਨੇ ਵੀ ਕਬੂਲ ਕਰ ਦਿੱਤਾ ਠੀਕ ਠੀਕ ਹੈ ਅਜੇ ਪੇਚੀਦਾ ਸੱਪ ਮੌਜੂਦ ਹੈ ਮੈਂ ਇਸ ਦ੍ਰਿਸ਼ਟੀਕੋਣ ਨਾਲ ਵੀ ਪੜਨ ਦੀ ਕੋਸ਼ਿਸ਼ ਕੀਤੀ ਸਤਿਗੁਰ ਨੇ ਕਿਉਂ ਕਬੂਲ ਕਰ ਲਿਆ ਉਹਦਾ ਇੱਕ ਕਾਰਨ ਸਿੱਖ ਜਿੱਧਰ ਵੀ ਜਾ ਰਿਹਾ ਹੋਵੇ ਮੁਗਲ ਸਿੱਖ ਨਹੀਂ ਕਹਿੰਦੇ ਸਨ ਕਹਿੰਦੇ ਸਨ ਇਹ ਮਾਰਮੀ ਰਫਤੇ ਹੀ ਇਹ ਮਾਰਮੀ ਆਮਦ ਇਹ ਸਭ ਜਾ ਰਿਹਾ ਹੈ ਇਹ ਸਭ ਆ ਰਿਹਾ ਹੈ ਕੋਈ ਸਿੱਖ ਨਹੀਂ ਕਹਿੰਦਾ ਸੀ ਸਿੱਖ ਨੂੰ ਵੇਖ ਕੇ ਕਹਿੰਦੇ ਸਨ ਉਹ ਸਭ ਜਾ ਰਿਹਾ ਹੈ ਉਹ ਸਭ ਆ ਰਿਹਾ ਹੈ ਹਾਲਾਤ ਐਸੇ ਬਣ ਗਏ ਸਨ ਉਸ ਸਮੇਂ ਇਮਾਰ ਨੇ ਰਫਦੀ ਇਹ ਸਭ ਜਾ ਰਿਹਾ ਹੈ ਇਮਾਰ ਨੇ ਆਮਦ ਇਹ ਸਭ ਆ ਰਿਹਾ ਹੈ ਚਾਰੋਂ ਪਾਸੇ ਦੀ ਫਜ਼ਾਏ ਸੀ ਬਣ ਗਈ ਮਾਹੌਲ ਐਸੀ ਬਣ ਗਿਆ ਸਤਗੁਰ ਕਹਿਣ ਲੱਗੇ ਕੋਈ ਗੱਲ ਨਹੀਂ ਸਭ ਤੇ ਸਭ ਪਈ ਸੇ ਅਸੀਂ ਦੁਸ਼ਟ ਲਈ ਜ਼ਾਲਮ ਲਈ ਸੱਪਾਂ ਮਜ਼ਲੂਮ ਲਈ ਅੰਮ੍ਰਿਤ ਆਬੇ ਹਯਾਤ ਆ ਪਰ ਦੁਸ਼ਟ ਲਈ ਸੱਪਾਂ ਕਬੂਰ ਅਗੇ ਤੱਕ ਵੀ ਇਹ سلسلہ ਕਬੂਲ ਹੈ ਅਜੇ ਵੀ ਗੁਰੂ ਕੇ ਸਿੱਖ ਜਦ ਆਪਣੇ ਬੱਚੇ ਨੂੰ ਗੁਰਦੁਆਰਿ ਲੈ ਆਉਂਦੇ ਨਾਮ ਰਖਾਉਣ ਵਾਸਤੇ ਤੇ ਗ੍ਰੰਥੀ ਸਿੰਘ ਅਜ ਵੀ ਅਰਦਾਸ ਕਰਦੇ ਨੇ ਪਾਤਸ਼ਾਹ ਭੋਜੰਗੀ ਨੂੰ ਨਾਮ ਬਖਸ਼ੋ ਤੇ ਪਤਾ ਸੱਪ ਨੂੰ ਸੰਸਕ੍ਰਿਤ ਦੇਚ ਕਹਿੰਦੇ ਨੇ ਭੋਜੰਗ ਭੋਜੰਗੀ ਨੂੰ ਨਾਮ ਬਖਸ਼ੋ ਸੱਪ ਦੇ ਬੱਚੇ ਨੂੰ ਨਾਮ ਬਖਸ਼ੋ ਅਜ ਵੀ ਤੇ ਜਿਕੇਦਰੇ ਬੱਚੀ ਲੈ ਆਏ ਨੇ ਪਾਦਸ਼ਾਹ ਭੁਜੰਗਰ ਨੂੰ ਨਾਮ ਬਖਸ਼ੋ ਸਭ ਦੀ ਬੱਚੀ ਨੂੰ ਨਾਮ ਬਖਸ਼ੋ ਹੈਰਾਨਗੀ ਅਜੇ ਵੀ ਅਜੇ ਵੀ ਕਬੂਲ ਹੈ ਅਜੇ ਵੀ ਇਹੀ ਪਰ ਚੱਲ ਭੁਜੰਗ ਭੁਜੰਗ ਸੱਪ ਨੂੰ ਕਹਿੰਦੇ ਨੇ ਭੁਜੰਗੀ ਸਭ ਦਾ ਬੱਚਾ ਭੁਜੰਗ ਸੱਪ ਨੂੰ ਕਹਿੰਦੇ ਨੇ ਭੁਜੰਗਰ ਸਭ ਦੀ ਬੱਚੀ ਇਹ ਤੇ ਅਜੇ ਵੀ ਕਬੂਲ ਇਹ ਤੇ ਅਜੇ ਵੀ ਪਰ ਚੱਲਦਾ ਹੈ ਸਤਗੁਰ ਨੇ ਜੋ ਕਬੂਲ ਕਰ ਲਿਆ ਠੀਕ ਹੈ ਜਹਾਸ਼ੁਦ ਕੇ ਚੋਂ ਬੱਚੇ ਗਾਂ ਖੁਸਤਾਚਾਰ ਕੇ ਬਾਕੀ ਬਮਾਂ ਰਸਤੇ ਪੇਚੀਦਾ ਮਾਰ ਐ ਔਰੰਗਜ਼ੇਬ ਪੇਚੀਦਾ ਸਭ ਮੌਜੂਦ ਹੈ ਕੀ ਹੋਇਆ ਤੂੰ ਚਾਰ ਸਭ ਦੇ ਬੱਚੇ ਮਾਰ ਦਿੱਤੇ ਕੀ ਹੋਇਆ ਜਹਾਸ਼ੁਦ ਕੇ ਚੋਂ ਬੱਚੇ ਗਾਂ ਖੁਸਤਾਚਾਰ ਕੇ ਬਾਕੀ ਬਮਾਂ ਰਸਤੇ ਪੇਚੀਦਾ ਮਾਰ ਸਤਗੁਰ ਨੇ ਖਿੜੇ ਮੱਥੇ تسلیم ਕਰ ਲਿਆ ਅਸੀਂ ਸਿਰਫ ਜ਼ਾਲਮ ਲਈ ਜ਼ਹਿਰ ਹਾਂ ਮਜ਼ਲੂਮ ਲਈ ਤੇ ਅੰਮ੍ਰਿਤ ਹਲੇ ਨਾ ਬਿਲਕੁਲ ਆਬੇ ਹਯਾਤ ਅਸੀਂ ਸਿਰਫ ਦੁਸ਼ਟ ਲਈ ਇਹ ਕਬੂਲ ਕਰ ਲਿਆ ਔਰ ਹਰ ਗਜ਼ਬ ਦੀ ਗੱਲ ਐਸਾ ਕਬੂਲ ਕੀਤਾ ਹੈ ਕਿ ਭੁਜੰਗ ਸ਼ਬਦ ਇਹ ਭੁਜੰਗੀ ਭੁਜੰਗਣ ਸ਼ਬਦ ਜੁੜੇ ਗਿਆ ਸਿੰਘਾਂ ਦੇ ਬੱਚਿਆਂ ਨਾਲ ਅਜੇ ਤੱਕ ਜੁੜਿਆ ਪਿਆ ਭੁਜੰਗ ਕੀ ਨਾਮ ਬਖਸ਼ੋ ਭੁਜੰਗਣ ਨੂੰ ਨਾਮ ਬਖਸ਼ੋ ਹੁਣ ਮੈਂ ਅਰਜ਼ ਕਰਾਂ ਇਹ ਜਿਹੜੇ ਸ਼ਬਦ ਸਨ ਇਹ ਫਰਜ਼ੰਦੇ ਮਾਰਸ ਇਹ دیਵਾਨ ਸੁਚਾਨੰਦ ਦੇ ਮੂਹੋਂ ਨਿਕਲੇ ਨੇ ਜਨੇਊ ਪਹਿਨੇ ਆਇਆ ਹੈ ਮੱਥੇ ਤੇ ਤਿੱਲਕ ਲਾਇਆ ਹੋਇਆ ਹੈ ਹੱਥ ਦੇ ਚਮਲਾ ਹੈ ਬਿਲਕੁਲ ਤਾਜ਼ੀ ਤਾਜ਼ੀ ਪੂਜਾ ਪਾਠ ਕਰਕੇ ਆਇਆ ਹੈ دیਵਾਨ ਦੇ ਚਾਕੇ ਬੈਠਾ ਸਵੇਰੇ ਸਵੇਰੇ ਤੇ ਸਵੇਰੇ ਸਵੇਰੇ ਰੋਜ਼ ਬੱਚਿਆਂ ਨੂੰ ਪੇ ਸਿਤਾ ਜਾਂਦਾ ਸੀ ਅੱਜ ਪੀਜਾ ਦਿਨ ਸੀ ਤੇ ਕਈ ਵਾਰੀ ਫਰਜ਼ੰਦੇ ਮਾਰਸ ਧਾਰਮਿਕ ਬੰਦਾ ਇਤਨਾ ਕਠੋਰ ਔਰ ਉਹ ਮੌਲਵੀ ਕਹਿੰਦਾ ਹੂੰ ਡੋਲ ਮਲ ਡੋਲਣ ਦੀ ਕੀ ਲੋੜ ਹੈ ਕਾਜ਼ੀ ਕਹਿੰਦਾ ਹੈ ਦੀਵਾਰ ਦੇ ਚਿੰਨ੍ਹ ਦੋ ਮੈਂ ਜਦ ਦੁਨੀਆ ਦਾ ਇਸ ਢੰਗ ਦਾ ਮذਬੀ ਇਤਿਹਾਸ ਪੜਦਾ ਹੈਰਾਨਗੀ ਹੋ ਜਾਂਦੀ ਜਿਨ੍ਹਾਂ ਨੇ ਮੁਹੰਮਦ ਸਾਹਿਬ ਦੇ ਦੰਦ ਤੋੜੇ ਸਨ ਉਹ ਵੀ ਧਾਰਮਿਕ ਹੋਣ ਦਾ ਬੜਾ ਦਾਵਾ ਕਰਦੇ ਸਨ ਇਥੇ ਦੇ ਪ੍ਰਸਿੱਧ ਸੰਤ ਸੋਕਰੇਟ ਨੂੰ ਜਿਨ੍ਹਾਂ ਨੇ ਜ਼ਹਿਰ ਦਾ ਤ੍ਰੈਲਾ ਦੇ ਕੇ ਮਾਰ ਦਿੱਤਾ ਸੀ ਉਹ ਵੀ ਧਾਰਮਿਕ ਹੋਣ ਦਾ ਬੜਾ ਦਾਵਾ ਕਰਦੇ ਸਨ ਜਿਨ੍ਹਾਂ ਨੇ ਈਸਾ ਨੂੰ ਸੂਲੀ ਤੇ ਚਾੜ ਦਿੱਤਾ ਸੀ ਉਹ ਵੀ ਧਾਰਮਿਕ ਹੋਣ ਦਾ ਬੜਾ ਦਾਵਾ ਕਰਦੇ ਸਨ ਔਰ ਜਿਸ ਸ਼ਹਨਸ਼ਾਹ ਨੇ ਔਰੰਗਜ਼ੇਬ ਨੇ ਆਪਣੇ ਹੁਕਮ ਨਾਲ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ 'ਚ ਸ਼ਹੀਦ ਕੀਤਾ ਪਿੰਜਰੇ 'ਚ ਰੱਖਿਆ ਸਖਤੀਆਂ ਕੀਤੀਆਂ ਇਹ ਵੀ ਬੜਾ ਦਾਦਾ ਕਰਦਾ ਸੀ ਇਸਦੇ ਵੀ ਹੱਥੀ ਤਸਦੀ ਆਉਂਦੀ ਸੀ ਪੰਜ ਵਕਤ ਦਾ ਪੱਕਾ ਨਿਵਾਜ਼ੀ ਸੀ ਰੋਜ਼ਾ ਵੀ ਰੱਖਦਾ ਸੀ ਕੁਰਾਨ ਦੀ ਤਲਾਵਤ ਵੀ ਕਰਦਾ ਸੀ ਸਭ ਕੁਝ ਔਰ ਬੜਾ ਮਜ਼ਬੀ ਬੰਦਾ ਲੇਕਿਨ ਮਜ਼ਬੀ ਬੰਦਾ ਤੇ ਇਤਨਾ ਕਠੋਰ ਇਤਨੀ ਕਠੋਰਤਾ ਆਪਣੇ ਤਿੰਨੇ ਭਰਾ ਇਸਨੇ ਮਾਰੇ ਆਪਣੇ ਪਿਓ ਨੂੰ ਕੈਦ ਕੀਤਾ ਆਪਣੀ ਭੈਣਾਂ ਦੀ ਸ਼ਾਦੀ ਨਹੀਂ ਕੀਤੀ ਆਪਣੀ ਬੱਚੀ ਦੀ ਵੀ ਸ਼ਾਦੀ ਨਹੀਂ ਕੀਤੀ حیرانگی اتنا کٹور یہ میں سب کچھ اس واسطے آخیا ہے شروع شروع تیزی بڑی ہے. اگر رکاؤ آ گیا جپ نہیں تپ نہیں سمرن نہ ہوا تو اس طرح کا پرش جتنا کٹور ہو جاتا ہے روحے زمین تو ہو کوئی نہیں آتا اتہاس سامنے بالکل سامنے اور یہ کتھا کیرتن اس واسطے رکاؤ نہ آئے بہو جاری رہے विश्वास ਦੇ ਸਿੱਛਬਦ ਐਡ ਕੀਤੇ ਹਨ ਅਰਦਾਸ ਦੇ ਸੇਈ ਸੰਤ ਗੁਰਮੁਖ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਜਿਕੇ ਆਵੇ ਤੇਰੀ ਯਾਦ ਬਣੀ ਰਹੇ ਤੇਰਾ ਚਿੰਤਨ ਚੱਲਦਾ ਰਹੇ ਤੇਰਾ ਸਿਮਰਨ ਚੱਲਦਾ ਰਹੇ ਇਹ बहाव ਜਾਰੀ ਰਹੇ ਅਗਰ ਇਸ ਤਰੀਕੇ ਨਾਲ ਇਹ बहाव ਜਾਰੀ ਰਹਾ ਤਾਂ ਇਹ बहाव ਦੂਸਰੇ ਖੰਡ ਵਿੱਚ ਪਹੁੰਚ ਜਾਂਦਾ ਹੈ ਜਿਸ ਦਾ ਨਾਮ ਹੈ ਗਿਆਨ ਖੰਡ ਧਰਮ ਖੰਡ ਦਾ ਇਹੋ ਧਰਮ دھرم کنڈ اتنی جو ہے گل ہے کہ بس مریادہ دے چاہے سب کچھ رس بس کچھ بھی نہیں ہے گہرائی بھی نہیں ہے اتلاپن ہے تیزی بڑی ہے بہاو بڑا ہے روانی بڑی زیادہ ہے گہرائی نہیں ہے کچھ سوج سمجھ نہیں ہے سب کچھ کری جا رہے ہیں دھرم کے نام سے پتا جی اسمجھ نہیں لیکن یہ بہاؤ جاری رہا چلو نہیں سمجھتے نہ سیش اگر جب تک جاری رہا پاٹھ جاری رہا اور روز دا ست سنگ بھی جاری رہا اور گرو دے گوں ارदास بھی ہوے تو سورت پہنچ جاندی ہے ਗਿਆਨ کھنڈ دے وچ تو اس دوسرے پڑاؤ دی جڑی ਵਿਚار ہے میں کل اپ کے سامنے رکھاں گا کیونکہ کل وی میں لیٹ ہو گیا سی دوسری اسถาน تے وی سنگت بیٹھی ہوندی ہے ਇਸ ਡੰਗ ਦੇ ਨਾਲ ਜਿਵੇਂ ਪ੍ਰਬੰਧਕਾਂ ਨੇ ਪ੍ਰੋਮ ਬਣਾਇਆ ਦਾ ਅਸਸ ਦੀ ਪਾਲਣਾ ਪਿਆ ਕਰਦਾ ਹੈ ਉੱਥੇ ਵੀ ਕਲਗੀਧਰ ਜੀ ਦਾ ਇੱਕ ਬਾਣੀ ਦੀ ਵਿਚਾਰ ਅਰੰਭ ਕੀਤੀ ਹੋਈ ਹੈ ਗੁਰਦੁਆਰਾ ਡਿਕਸੀ ਰੋਡ ਤੇ ਇਹ ਗਿਆਨ ਖਣ ਦੇ ਵਿਚਾਰ ਕੱਲ ਆਪ ਜੀ ਸਾਹਮਣੇ ਕਰਾਂਗੇ ਜੋ ਕੁਛ ਆਪ ਨੇ ਸਰਵਨ ਕੀਤਾ ਹੈ ਸਤਿਗੁਰ ਸਾਰਿਆਂ ਦੇ ਹਿਰਦੇ ਚ ਵਸਾਵੇ ਸਾਡੀ ਸੁਰਤ ਰੁਕੇ ਨਾ ਭਾਵ ਜਾਰੀ ਰਹੇ ਔਰ ਸਿਰਫ बहाव ही जारी ना होवे गहराई भी आवे कुछ समझ सोच पता भी चले निरियां उथल्या ਗੱਲਾਂ ਨਹੀਂ ਥੋਟੀਆਂ ਗੱਲਾਂ ਨੇ ਕਿਉਂਕਿ ਇਹਨਾਂ ਥੋਟੀਆਂ ਗੱਲਾਂ ਕਰਕੇ ਔਰ ਬਿਲਕੁਲ ਉਥਲੀਆਂ ਗੱਲਾਂ ਕਰਕੇ ਔਰ ਸੁਰਤ ਕਿਧਰੇ ਰੁਕ ਗਈ ਹੈ ਤੋ ਯਕੀਨ ਨਾ ਜਾਣੋ ਇਸ ਤਰ੍ਹਾਂ ਦੇ ਪੁਰਸ਼ਾਂ ਦੀ ਜ਼ਿੰਦਗੀ ਨੂੰ ਦੇਖ ਕੇ ਕਈ ਗੁਰੂ ਘਰ ਤੋਂ ਬੇਮਖ ਹੋ ਜਾਂਦੇ ਨੇ ਕਈ ਧਰਮ ਤੋਂ ਬੇਮਖ ਹੋ ਜਾਂਦੇ ਨੇ ਕਈ ਰੱਬ ਦਾ ਨਾਮ ਲੈਣ ਤੋਂ ਇਨਕਾਰੀ ਹੋ ਜਾਂਦੇ ਨੇ ਕਈ ਇਸਲਾਮ ਤੋਂ ਵੀ ਇਨਕਾਰੀ ਹੋਏ ਉਹ ਦੋ ਸਿਲਸਲੇ ਦੇ